ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅੱਜ ਗੱਲ ਕਰਨ ਜਾ ਰਹੇ ਹਾਂ ਜਲੰਧਰ ਨਾਰਥ ਤੋਂ ਹਲਕਾ ਵਿਧਾਇਕ BawaHenry ਦੀ। ਉਹਨਾਂ ਦੀ ਗੱਲ ਕਰਨ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਦੇਖੋ।
ਬੈਠੋ ਪਲੀਜ਼।
ਤੂੰ ਗੱਲ ਕਰ ਲਈ ਹੈ, ਚੱਲ ਹੁਣ।
ਚੱਲੇ, ਕੋਈ ਗੱਲ ਨਹੀਂ, ਠੀਕ ਹੈ, ਚਲੋ ਯਾਰ, ਚਲੋ, ਕੋਈ ਗੱਲ ਨਹੀਂ, ਜਾਣ ਦੇ, ਜਾਣ ਕੋਈ ਨਹੀਂ, ਜਾਣ ਦੋ ਸਰ, ਜਾਣ ਦੋ ਭਾਈ,
ਆਪਾਂ ਗੱਲ ਕੋਈ ਗੱਲ ਤੇ ਸੁਣੋ ਭਾਈ।
ਹੋ ਗਈ ਨਾ ਗੱਲ, ਚਲੋ ਫਿਰ ਚਲੋ।
ਜਾਣ ਦੋ, ਆਪਣੇ ਵੱਡੇ, ਜਾਣ ਦੋ, ਕੋਈ ਨਹੀਂ, ਜਾਓ, ਜਾਣ ਦੇ ਯਾਰ, ਜਾਣ ਦੋ।
ਇਹ ਗੱਲ ਹੀ ਤੁਹਾਨੂੰ ਕਹਿਤਾ ਹੈਗਾ ਮੇਰੇ ਨਾਲ ਗੱਲ ਕਰੋ, ਗੱਲ ਨਹੀਂ ਸਮਝਦੇ ਕਿ ਵੱਡਿਆਂ ਨੇ ਕਹਿਤਾ ਚੁੱਪ ਕਰ ਜਾ।
ਜਾਓ ਸਰ, ਕੋਈ ਗੱਲ ਭਾਈ ਛੱਡ
ਆਰਾਮ ਨਾਲ।
ਪੰਜਾਬੀਓ, ਵੀਡੀਓ ਤੁਸੀਂ ਦੇਖ ਲਈਆਂ। ਤੁਸੀਂ ਦੇਖਿਆ ਕਿ ਜਦੋਂ ਸੱਤਾ ਦਾ ਨਸ਼ਾ ਸੀਗਾ, ਉਹ ਕਿੱਦਾਂ ਬੰਦੇ ਦੇ ਸਿਰ ਚੜ੍ਹ ਬੋਲਦਾ ਆ, ਤੇ ਜਦੋਂ ਵਿਰੋਧੀ ਧਿਰ ਦੇ ਵਿੱਚ ਨੇ ਉਹ, ਹੁਣ ਕਿੱਦਾਂ ਪੈਸੇ ਦਾ ਨਸ਼ਾ ਜਿਹੜਾ ਆ, ਉਹ ਸਿਰ ਚੜ੍ਹ ਬੋਲਦਾ ਆ। ਪੰਜਾਬ ਦੀ ਵਿਧਾਨ ਸਭਾ, ਜਿੱਥੇ ਪੰਜਾਬ ਦੀ ਕਿਸਮਤ ਦਾ ਫੈਸਲਾ ਹੁੰਦਾ ਆ, ਉੱਥੇ ਇੱਕ ਸਿਟਿੰਗ ਐਮਐਲਏ ਨੂੰ ਗਾਲ ਕੱਢਣੀ ਮੈਂ ਸਮਝਦਾ ਬਹੁਤ ਹੀ ਨਿੰਦਣਯੋਗ ਜਿਹੜੀ ਇਹ ਗੱਲ ਆ। ਤੁਸੀਂ ਦੇਖਿਆ ਕਿ ਇੱਕ ਮੌਜੂਦਾ ਐਮਐਲਏ ਦੇ ਨਾਲ BawaHenry ਜੀ ਕਿਸ ਤਰ੍ਹਾਂ ਬੋਲ ਰਹੇ ਸਨ, ਉਹਨਾਂ ਨੂੰ ਗਾਲ ਕੱਢ ਕੇ ਸੰਬੋਧਨ ਕੀਤਾ। ਔਰ ਇਸ ਤੋਂ ਪਹਿਲਾਂ ਵੀ ਜਦੋਂ ਸਰਕਾਰ ਦੇ ਵਿੱਚ ਸੀ, ਉਦੋਂ ਵੀ ਇੱਕ ਸਫਾਈ ਮੁਲਾਜ਼ਮਾਂ ਨੇ ਉਹਨਾਂ ਦੇ ਜਿਹੜਾ ਸਰਕਾਰ ਦੇ ਖਿਲਾਫ ਧਰਨਾ ਲਾਇਆ ਸੀ ਤੇ ਉਦੋਂ ਵੀ ਉਹ ਆਪੇ ਤੋਂ ਬਾਹਰ ਹੋ ਗਏ ਸੀ। ਉਹ ਵੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਆ ਕਿ ਕਿੱਦਾਂ ਆਪੇ ਤੋਂ ਬਾਹਰ ਹੋ ਗਏ ਸੀ। ਮੈਂ ਇਸ ਚੀਜ਼ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਮੈਂ ਕਹਿਣਾ ਚਾਹੁੰਦਾ ਆ ਕਿ ਲੋਕਾਂ ਨੇ ਤੁਹਾਨੂੰ ਐਮਐਲਏ ਦੀ ਜਿਹੜੀ ਕੁਰਸੀ ਦੇ ਨਾਲ ਨਵਾਜਿਆ ਹੈ, ਤੁਸੀਂ ਉਹਨੂੰ ਆਪਣੀ ਜੱਦੀ ਪੁਸ਼ਤੀ ਜਾਇਦਾਦ ਸਮਝ ਕੇ ਬੈਠ ਗਏ ਹੋ, ਪਰ ਇਹ ਤੁਹਾਡਾ ਭੁਲੇਖਾ ਆ, ਕਿਉਂਕਿ ਲੋਕ ਜਿਹੜੇ ਆ ਉਹ ਇਸ ਤਰ੍ਹਾਂ ਦੀ ਬਦਮਾਸ਼ੀ ਨੂੰ ਔਰ ਇਸ ਤਰ੍ਹਾਂ ਦੇ ਬੋਲ ਨੂੰ ਜਿਹੜੇ ਪੰਜਾਬ ਦੇ ਲੋਕ ਆ ਕਦੇ ਬਰਦਾਸ਼ਤ ਨਹੀਂ ਕਰਨਗੇ, ਔਰ ਇਸ ਦਾ ਨਤੀਜਾ ਤੁਹਾਨੂੰ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਜਿਹੜੀ ਵਿਧਾਨ ਸਭਾ ਇਲੈਕਸ਼ਨ ਆ, ਉਹਦੇ ਵਿੱਚ ਭੁਗਤਣਾ ਪਵੇਗਾ।